ਬਾ ਲੱਗੇ ਹੋਏ ਆ ਜੋ ਰੱਬ ਨੂੰ ਲਾਈ ਹੈ ਡਿਊਟੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੇਵਾ ਅਸੀਂ ਪਹਿਲਾਂ ਵੀ ਬਹੁਤ ਵਾਰ ਕਰੀ ਹੈ ਵੀਰਾ। ਅਸੀਂ ਕਿਸੇ ਦਾ ਕੋਈ ਵਿਆਹ ਏ, ਮੈਂ ਹੀ ਫੋਨ ਕਰ ਦੇਣਾ, ਵੀਰੇ ਵਿਆਹ ਏ, ਕੁੜੀਆਂ ਦੇ ਵਿਆਹ ਏ, ਵੀ ਪੈਸੇ ਦੇ ਦੇਣੇ। ਕਦੇ ਵੀਰੇ ਨੇ ਪੰਜ ਮੋਟਰਸਾਈਕਲ ਕਹਿ ਦੇਣਾ ਮੇਰੇ ਵੱਲੋਂ, ਅਸੀਂ ਕੋਈ ਕੁੜੀਆਂ ਦੇ ਵਿਆਹ ਕਿਸੇ ਨੇ ਕਰਾਏ ਆ, ਭਰਾ ਨੇ ਜਿੰਨੀ ਕੁ ਸੇਵਾ ਇਹਦੀ ਲਾਉਣੀ। ਅਸੀਂ ਪਤਾ ਗੱਲ ਕੀ ਹੈ ਜੀ, ਲੋਕ ਤਾਂ ਬਹੁਤ ਕੁਝ ਕਹਿੰਦੇ ਆ, ਆ ਗਿਆ ਉਹ ਆ ਗਿਆ, ਰਗਾਂ ਬੋਲਦੀਆਂ। ਪਤਾ ਗੱਲ ਕੀ, ਸਾਰਾ ਦਿਨ ਭੱਜ ਨੱਠ ਕੰਮ 'ਚ ਰਹਿਣਾ, ਵੈਸੇ ਹੀ ਥਕਾਵਟ ਹੋ ਜਾਂਦੀ ਹੈ ਸਾਰਾ ਦਿਨ ਕਦੇ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ, ਇਸ ਸਮੇਂ ਫਿਰੋਜ਼ਪੁਰ ਦੇ ਵਿੱਚ ਮੌਜੂਦ ਹਾਂ। ਤਾਂ Mankirat Aulakh ਇੱਕ ਵਾਰ ਫਿਰ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਉਹ ਆਪਣੀ ਟੀਮ ਦੇ ਨਾਲ ਪਹੁੰਚੇ ਨੇ। ਦਸ ਟਰੈਕਟਰ ਇੱਕ ਵਾਰ ਫਿਰ ਲੈ ਕੇ ਆਏ ਨੇ ਸੇਵਾ ਦੇ ਲਈ। ਗੱਲਬਾਤ ਕਰਦੇ ਆ ਉਹਨਾਂ ਦੇ ਜਿਹੜੀਆਂ ਖੱਬੀਆਂ ਸੱਜੀਆਂ ਬਾਹਾਂ ਨੇ ਬਾਈ ਹੋਣੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ
ਬਾਈ ਕੀ ਕਹਿਣਾ ਚਾਹੋਗੇ ਜਿਹੜਾ ਜਜ਼ਬਾ ਅਸੀਂ ਦੇਖ ਰਹੇ ਹਾਂ, ਕਿਉਂਕਿ Mankirat Aulakh ਨੇ ਇੱਕ ਪਾਸੇ ਤਾਂ ਹੜ੍ਹ ਆਏ ਹੋਏ ਆ, ਦੂਜੇ ਪਾਸੇ ਨੋਟਾਂ ਦਾ ਹੜ੍ਹ ਆਇਆ ਹੋਇਆ।
ਚਲੋ ਬਾਈ ਜੀ, ਜੋ ਰੱਬ ਨੇ ਸੇਵਾ ਲਾਈ ਹੈ, ਆਪਣੇ ਤੌਰ ਤੇ ਜਿੰਨੇ ਕੁ ਜੋਗੇ ਹੈ ਕਰੀ ਜਾਂਦੇ ਆ ਵੀਰੇ। ਬਾ ਲੱਗੇ ਹੋਏ ਆ ਜੋ ਰੱਬ ਨੂੰ ਲਾਈ ਹੈ ਡਿਊਟੀ, ਵੀ ਜਿੱਥੇ ਜਿੱਥੇ ਵੀਰੇ ਪਹਿਲਾਂ ਉਧਰ ਅੰਮ੍ਰਿਤਸਰ ਵਾਲਾ ਸਾਈਡ ਕਰਕੇ ਆਏ ਆ, ਹੁਣ ਅਗਲਾ ਸਾਡਾ ਇੱਧਰ ਦਾ ਸੀਗਾ। ਚਲੋ ਇਸ ਵਾਰ ਟਰੈਕਟਰ ਉਧਰ ਦੇ ਕਹੇ ਹੋਏ ਸੀਗੇ, ਬਾਬਾ ਜੀ ਦੇ ਅਨਾਉਂਸ ਕਰਕੇ ਆਏ ਸੀ ਅਸੀਂ ਉੱਥੇ, ਜਿਹੜੇ ਬੰਨ ਠੀਕ ਕਰਦੇ ਸੀਗੇ ਗੁਰੂ ਦੇ ਕਿਹੜੇ ਗੁਰੂ ਗੁਰੂ ਦੇ ਬਾਗ ਵਾਲੇ ਬਾਬਾ ਜੀ ਐ ਸਤਨਾਮ ਸਿੰਘ ਜੀ, ਉਹਨਾਂ ਦੇ ਅਨਾਉਂਸ ਕਰੇ ਸੀਗੇ, ਉਹ ਟਰੈਕਟਰ ਦੇਣੇ ਸੀ। ਫਿਰ ਅਸੀਂ ਆਉਣਾ ਸੀ ਫਿਰੋਜ਼ਪੁਰ, ਤਾਂ ਬਾਬਾ ਜੀ ਦਾ ਉਰੇ ਦਾ ਟਾਈਮ ਰੱਖ ਕੇ ਅੱਜ ਟਰੈਕਟਰ ਦੇਣ ਲੱਗੇ ਆ ਵੀਰੇ। ਬਾਕੀ ਉਰੇ ਪ੍ਰੈਸ ਵਾਲਿਆਂ ਨੇ ਸਾਨੂੰ ਪੁੱਛਿਆ ਵੀ ਵੀ ਇੱਧਰ, ਮੈਂ ਕਿਹਾ ਦੋ ਦਿਨ ਅਸੀਂ ਉਰੇ ਹੀ ਆ ਹੁਣ, ਜਿਹੜੇ ਘਰ ਜਿੰਨੇ ਇੱਕ ਸ਼ਾਰਟ ਲਿਸਟ ਸਾਤੇ ਹੋਵੋਗੇ ਉੱਥੇ। ਵੀਰੇ ਸਾਡਾ ਪ੍ਰੈਸ ਨੇ ਬਹੁਤ ਸਾਥ ਦਿਆ ਜਦੋਂ ਅੰਮ੍ਰਿਤਸਰ ਸੀਗੇ ਨਾ, ਸਾਨੂੰ ਜਿੰਨੇ ਵੀ ਘਰਾਂ ਦੀ ਸੇਵਾ ਹੋਈ ਹੈ ਉਹ ਪ੍ਰੈਸ ਨੇ ਸਾਨੂੰ ਦੱਸਿਆ, ਸਾਨੂੰ ਨਹੀਂ ਸੀ ਪਤਾ। ਉਰੇ ਵੀ ਉਰੇ ਦੀ ਵੀ ਮੈਂ ਲੋਕਲ ਪ੍ਰੈਸ ਨੂੰ ਕਿਹਾ ਵੀ ਬੇਨਤੀ ਕਰੀ ਹੈ ਵੀ ਸਾਨੂੰ ਇੰਨੀ ਨੌਲੇਜ ਨਹੀਂ ਹੈ, ਤੁਸੀਂ ਨਾਲ ਹੋ ਕੇ ਜਿਹੜੇ ਤੁਸੀਂ ਤਾਂ ਕਿਉਂਕਿ ਪਿੰਡਾਂ 'ਚ ਫਿਰ ਰਹੇ ਹੋ, ਤੁਹਾਨੂੰ ਪਤਾ ਵੀ ਕਿਹੜੇ ਪਿੰਡਾਂ 'ਚ ਕਿਹੜੇ ਕਿਹੜੇ ਘਰ ਦਾ ਨੁਕਸਾਨ ਹੋਇਆ, ਸਾਨੂੰ ਦੱਸੋ। ਸਾਤੋਂ ਨਾਲ ਲਿਜਾ ਕੇ ਅਸੀਂ ਜਿੰਨੇ ਕੁ ਜੋਗੇ ਹੈ, ਰੱਬ ਨੇ ਸਮੱਤ ਬਖਸ਼ੀ ਹੈ, ਸੇਵਾ ਕਰਾਂਗੇ। ਵੀ ਬਾਕੀ ਉਹਨਾਂ ਨੇ ਕਿਹਾ ਵੀ ਉਰੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਅਸੀਂ ਦਸ ਟਰੈਕਟਰ ਇੱਕ ਕਾਰ ਸੇਵਾ ਵਾਲੇ ਬਾਬਾ ਜੀ ਦਾ ਨਾਂ ਲਿਆ ਸੀ ਇਹਨਾਂ ਨੇ ਉਰੇ, ਮੈਨੂੰ ਪਤਾ ਨਹੀਂ ਹੈ ਕਿਹੜੇ ਹੈ, ਗੁਰਮੇਲ ਸਿੰਘ ਜੀ, ਉਹਨਾਂ ਨੂੰ ਦਸ ਟਰੈਕਟਰ ਉਹਨਾਂ ਨੂੰ ਅਨਾਉਂਸ ਕਰਤੇ, ਦਸ ਇੱਕ ਹੋਰ ਨੇ ਬਾਬਾ ਜੀ ਇੱਧਰ ਉਹਨਾਂ ਨੂੰ ਕਰਤੇ। ਬਾਕੀ ਉਹ ਤੋਂ ਬਾਅਦ ਵੀਰੇ ਪਹਿਲਾਂ ਸੰਤ ਮਹਾਂਪੁਰਸ਼ਾਂ ਨੂੰ ਟਰੈਕਟਰਾਂ ਦਾ ਕਰਕੇ, ਕਿਉਂਕਿ ਮੇਨ ਸੰਗਤ ਇਹਨਾਂ ਨਾਲ ਜੁੜੀ ਹੋਈ ਹੈ, ਬਾਬਾ ਜੀ ਤੱਕ ਪਹੁੰਚ ਕਰਦੇ ਆ ਜਿਹੜੇ ਛੋਟੇ ਜ਼ਿਮੀਂਦਾਰ ਆ ਸਾਰੇ। ਉਹ ਤੋਂ ਬਾਅਦ ਫਿਰ ਅਸੀਂ ਹਰੇਕ ਪਿੰਡਾਂ ਦੀਆਂ ਸੁਸਾਇਟੀਆਂ ਸ਼ਾਰਟ ਲਿਸਟ ਕਰ ਰਹੇ, ਜਿਹੜੇ ਪਿੰਡਾਂ ਦਾ ਜ਼ਿਆਦਾ ਨੁਕਸਾਨ ਹੋਇਆ ਫਿਰ ਅਸੀਂ ਪਿੰਡਾਂ ਦੇ ਪਿੰਡ ਵਾਈਜ਼ ਦੋ ਦੋ ਟਰੈਕਟਰ ਦੇ ਦਾਂਗੇ ਸੁਸਾਇਟੀਆਂ ਨੂੰ, ਵੀ ਜਿਨ੍ਹਾਂ ਨੂੰ ਲੋੜ ਆ ਫਿਰ ਉਹ ਤੋਂ ਬੰਦਾ ਲੰਦਾ ਹੋ ਜਾਂਦਾ ਵੀ ਸੁਸਾਇਟੀ ਤੋਂ ਟਰੈਕਟਰ ਲੈ ਲਿਆ। ਬਾਕੀ ਮਹਾਰਾਜ ਜਿਵੇਂ ਜਿਵੇਂ ਅੱਗੇ ਕਰਾਈ ਜਾਊਗਾ ਜੀ ਕਰੀ ਜਾਊਂਗੇ।
ਬਾਈ Mankirat Aulakh ਦਾ ਨਾ ਦਰਸ਼ਕਾਂ ਨੇ ਪਹਿਲੀ ਵਾਰੀ ਰੂਪ ਵੇਖਿਆ, ਪਹਿਲਾਂ ਉਹਨਾਂ ਦਾ ਗੱਭਰੂ ਬਦਨਾਮ ਹੋ ਗਿਆ, ਕੋਈ ਲੜਾਈ ਗਲਾਸੀ ਇਹ ਚੱਲਦਾ ਰਿਹਾ।
ਨਹੀਂ ਵੀਰੇ, ਵੀਰੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੇਵਾ ਅਸੀਂ ਪਹਿਲਾਂ ਵੀ ਬਹੁਤ ਵਾਰ ਕਰੀ ਹੈ ਵੀਰਾ। ਅਸੀਂ ਕਿਸੇ ਦਾ ਕੋਈ ਵਿਆਹ ਏ, ਮੈਂ ਹੀ ਫੋਨ ਕਰ ਦੇਣਾ, ਵੀਰੇ ਵਿਆਹ ਏ, ਕੁੜੀਆਂ ਦੇ ਵਿਆਹ ਏ, ਵੀ ਪੈਸੇ ਦੇ ਦੇਣੇ, ਕਦੇ ਵੀਰੇ ਨੇ ਪੰਜ ਮੋਟਰਸਾਈਕਲ ਕਹਿ ਦੇਣਾ ਮੇਰੇ ਵੱਲੋਂ, ਅਸੀਂ ਕੋਈ ਕੁੜੀਆਂ ਦੇ ਵਿਆਹ ਕਿਸੇ ਨੇ ਕਰਾਏ ਆ, ਭਰਾ ਨੇ ਜਿੰਨੀ ਕੁ ਸੇਵਾ ਇਹਦੀ ਲਾਉਣੀ ਅਸੀਂ ਕਰ ਦੇਣਾ, ਮਤਲਬ ਹਰੇਕ ਵਾਰ। ਪਰ ਅੱਗੇ ਅਸੀਂ ਆਹ ਕੈਮਰੇ ਯਾਰ ਮੀਡੀਆ ਵਾਲਾ ਸਿਸਟਮ 'ਚ ਨਹੀਂ ਸੀ ਆਏ, ਇਹਦੇ 'ਚ ਨਹੀਂ ਸੀ ਆਏ। ਇਸ ਵਾਰ ਕਹਾਣੇ ਵੀ ਉਹ ਜ਼ਿਆਦਾ ਗੱਲ ਉਹ ਹੋ ਗਈ। ਚਲੋ ਉਹਦੇ 'ਚ ਸਾਨੂੰ ਵੀ ਆਹ ਹੋਇਆ, ਕਹਿੰਦੇ ਆ ਵੀ ਹੱਥ ਪਤਾ ਨਹੀਂ ਲੱਗਣਾ ਚਾਹੀਦਾ। ਅਸੀਂ ਕਹੇ ਹੁਣ ਸਾਨੂੰ ਐ ਵੀ ਵੀ ਜਿੰਨਾ ਹੋ ਸਕਦਾ ਸਟੋਰੀਆਂ ਪਾਓ, ਸਾਨੂੰ ਦੇਖ ਕੇ ਇੱਕ ਤਾਂ ਦਾਨ ਕਰਕੇ ਹੀ ਜਾਊਗਾ ਵੀ ਇਹ ਕਰਕੇ ਆਉਨੇ ਆ, ਵੀ ਚਾਹੇ ਲੋਕ ਕਹਿੰਦੇ ਐ ਜੀ ਉਹ ਜੀ, ਕਰਕੇ ਤਾਂ ਜਾਓ, ਕਰੋ ਤਾਂ ਸਹੀ, ਮੈਦਾਨ 'ਚ ਆਓ।
ਅੱਛਾ ਅੱਛਾ ਬਾਈ, ਦਰਸ਼ਕ ਦਰਸ਼ਕਾਂ ਨੂੰ ਨਾ ਹੋਰ ਗੱਲ ਆ, ਹਰ ਗੱਲ ਪਤਾ ਨਹੀਂ ਕੋਈ ਪੁੱਛਣ ਲੱਗਿਆ ਸੰਗ ਜਾਂਦਾ, ਕਹਿੰਦੇ ਰਗਾਂ ਜੀਆਂ 'ਚ ਬਹੁਤ ਬੋਲਦੇ ਆ, ਰਗਾਂ ਦਾ ਕਮਾਲ ਆ ਜਿਹੜੀ, ਕਿਉਂਕਿ ਜਿਹੜਾ ਕਹਿੰਦੇ ਬੰਦਾ ਸਰੀਰ ਸਰੂਰ 'ਚ ਰਹਿੰਦਾ
ਨਹੀਂ ਨਹੀਂ ਵੀਰੇ, ਵੀਰੇ ਪਤਾ ਗੱਲ ਕੀ ਹੈ ਜੀ,
ਸਰੂਰ ਦਾ ਕੰਮ ਹੁੰਦਾ
ਜਿਹੜਾ, ਨਹੀਂ ਮੇਰੇ ਕਹਿਣ ਦਾ ਮਤਲਬ ਜਿਹੜਾ ਬੰਦਾ ਮਾਲਕ ਦੇ ਸਰੂਰ ਦੇ ਵਿੱਚ ਰਹਿੰਦਾ ਉਹਦੀ ਗੱਲ ਪੂਰੀ ਹਿੰਡ ਵਾਲੀ ਹੁੰਦੀ ਆ।
ਸਾਰਾ ਦਿਨ ਹਾਂ
ਮੈਂ ਗੱਡੀ ਦੇ ਵਿੱਚ ਵੀ ਤੁਹਾਡੀ ਸਟੋਰੀ ਦੇਖ ਰਿਹਾ ਸੀ, ਤੁਸੀਂ ਕਹਿੰਦੇ ਸੀ ਬਾਈ ਦੋ ਕਰੋੜ ਅੱਜ ਵੀ ਚੱਕ ਦਈਏ।
ਨਹੀਂ ਨਹੀਂ ਵੀਰੇ, ਪਤਾ ਗੱਲ ਕੀ ਹੈ ਜੀ, ਲੋਕ ਤਾਂ ਬਹੁਤ ਕੁਝ ਕਹਿੰਦੇ ਐ ਆ ਗਿਆ ਉਹ ਆ ਗਿਆ, ਰਗਾਂ ਬੋਲਦੀਆਂ। ਪਤਾ ਗੱਲ ਕੀ, ਸਾਰਾ ਦਿਨ ਭੱਜ ਨੱਠ ਕੰਮ 'ਚ ਰਹਿਣਾ, ਵੈਸੇ ਹੀ ਥਕਾਵਟ ਹੋ ਜਾਂਦੀ ਹੈ ਸਾਰਾ ਦਿਨ। ਕਦੇ ਸੌ ਤਾਂ ਫੋਨ ਮੈਨੂੰ ਆਉਂਦਾ, ਮੈਂ ਪੇਸ਼ੇ 'ਚ ਬਿਲਡਰ ਵੀ ਆ, ਬਿਜ਼ਨਸਮੈਨ ਹੈ, ਸਾਡੇ ਆਪਣਾ ਕੰਮਕਾਰ ਹੈ, ਫਿਰ ਸੇਵਾ ਦੇ ਲੋਕਾਂ ਦੇ ਆ ਰੂਪਾ ਏ। ਮੈਂ ਕਹਿੰਦਾ ਇਹਨੇ ਮੈਨੂੰ ਕੱਲ ਦਿਖਾਏ ਚਾਲੀ ਮਤੇ ਆਏ ਹੋਏ ਪਿੰਡਾਂ 'ਚੋਂ, ਚਾਲੀ ਮਤੇ ਜਿਨ੍ਹਾਂ ਨੇ ਵੀ ਪਿੰਡਾਂ ਨੇ ਮਤੇ ਪਾ ਕੇ ਭੇਜਤੇ ਵੀ ਸਾਡੇ ਪਰਿਵਾਰਾਂ ਦਾ ਇਹਦਾ ਨੁਕਸਾਨ ਹੋਇਆ, ਇਹਦਾ ਨੁਕਸਾਨ ਹੋਇਆ।
ਕੋਈ ਮੱਝਾਂ ਮੰਗਾਉਂਦਾ ਕੋਈ ਗਾਇ।
ਉਹ ਮੱਝਾਂ ਕੋਈ, ਹੁਣ ਅਸੀਂ ਅੱਜ ਗਿਆਰਾਂ ਮੱਝਾਂ ਭੇਜੀਆਂ, ਮੱਝਾਂ ਭੇਜਣੀਆਂ ਉਹਨਾਂ ਦਾ ਏ ਵੀਰੇ ਸਾਰਾ।
ਜੀ ਜੀ।
ਚਲੋ ਲੱਗੇ ਹੋਏ ਆ ਆਪਣੇ ਤੌਰ ਤੇ ਜਿੰਨੇ ਕੁ ਜੋਗੇ ਹੈ ਕਰਨ। ਮਤਲਬ ਹੁਣ ਰਗਾਂ, ਬਾਕੀ ਜਿਹੜੇ ਕਹਿੰਦੇ ਰਗਾਂ ਬੋਲਣੀਆਂ, ਰਗਾਂ ਵੀ ਬੁਲਵਾਉਣੀਆਂ ਸੌਖੀਆਂ ਨਹੀਂ ਹੈ, ਬੁਲਵਾਓ ਫਿਰ ਪਤਾ ਲੱਗਦਾ।
ਅੱਛਾ ਵਾ ਇੱਕ ਲਾਸਟ ਸਵਾਲ ਆ ਬਾਈ, ਬਰੋਲੇ ਨੂੰ ਕਿਵੇਂ ਸਾਂਭਦੇ ਹੋ ਬਾਈ, ਜਿਹੜਾ ਬਰੋਲਾ ਬਣਿਆ ਫਿਰਦਾ?
ਬਾ ਸਾਂਭੀ ਬੈਠੇ ਆ, ਨਾਲ ਕੰਟਰੋਲ ਕਰ ਲਈਦਾ।
ਬਰੋਲਾ ਬਾਈ ਜਿਵੇਂ
ਕੀ ਬਾਤ ਹੈ, ਕੀ ਕਹਿਣਾ ਚਾਹੋਗੇ ਬਾਈ?
ਹਾਂ,
ਬਸ ਬਾਈ ਜੀ, ਦੱਸਿਆ ਤਾਂ ਬਾਕੀ ਹੁੰਦਲ ਬਾਈ ਨੇ ਸਾਰਾ।
ਨਹੀਂ ਨਹੀਂ, ਤੁਹਾਡਾ ਬਹੁਤ ਜ਼ਿਕਰ ਆਉਂਦਾ, ਰੂਪਾ ਬਾਈ ਕਹਿੰਦੇ ਵੀ ਪੂਰਾ ਘੈਂਟ ਭਰਾ ਸਾਡਾ।
ਹਾਂਜੀ ਵੀਰੇ, ਜਿਵੇਂ ਹੁਣ ਬਾਈ ਦੇ ਨਾਲ ਬਾਈ ਨੇ ਐਲਾਨ ਕੀਤਾ ਉਵੇਂ ਉਵੇਂ ਬਾਈ ਦੇ ਨਾਲ ਤੁਰੇ ਫਿਰਦੇ ਕਰੀ ਜਾਂਦੇ ਅਸੀਂ, ਸਾਰਾ ਕਰੀ ਜਾਂਦੇ ਆ ਜੀ।
ਉਹ ਆ ਕਰੀ ਨੇੜੇ ਨੂੰ, ਕੌਣ ਚਲਾ ਰਿਹਾ ਇਹਨੂੰ?
ਠੀਕ ਹੈ ਬਾਈ ਜੀ,
ਹਾਂਜੀ,
ਅੱਛਾ।
ਲਗਾਤਾਰ ਸੇਵਾ ਜਾਰੀ।
ਲਗਾਤਾਰ ਸੇਵਾ। ਅੱਜ ਜੀ ਉਹਨਾਂ ਨੇ ਇੱਕ ਹੁਣ ਪੰਚਾਇਤ ਨੇ ਭੇਜੇ ਸੀਗੇ ਵੀ ਸਾਡੇ ਇੱਥੇ ਪਸ਼ੂ ਰੁੜ ਗਏ ਕਈ ਘਰਾਂ ਦੇ, ਹੁਣ ਅਸੀਂ ਨਾਲ ਮੰਡੀ ਤੋਂ ਪਸ਼ੂ ਵੀ ਕਰਾ ਕੇ ਲੈ ਕੇ ਆਏ ਆ, ਉਹ ਸ਼ਾਮ ਤੱਕ ਇੱਥੇ ਪਹੁੰਚ ਜਾਣਗੇ, ਉਹ ਵੀ ਅਸੀਂ ਨਾਲ ਦੀ ਨਾਲ ਹੀ ਅੱਜ ਦੇ ਕੇ ਜਾਣੇ ਇੱਥੇ।
ਡਨ ਬਾਈ, thank you, thank you.
ਹਾਂਜੀ।